ਪਿਛਲੇ ਦਿਨਾਂ ਲੰਬੀ ਹਲਕੇ ਵਿੱਚ ਹੋਈ ਬਾਰਿਸ਼ ਤੇ ਗੜੇਮਾਰੀ ਨਾਲ ਫਸਲਾਂ ਨੂੰ ਭਾਰੀ ਨੁਕਸਾਨ ਹੋਇਆ। ਇਸ ਦਾ ਜਾਇਜ਼ਾ ਲੈਣ ਲਈ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਤੇ ਸਾਬਕਾ ਕੇਂਦਰੀ ਮੰਤਰੀ Harsimrat Kaur Badal ਪ੍ਰਭਾਵਿਤ ਪਿੰਡ ਡੱਬਵਾਲੀ ਵਿੱਚ ਪਹੁੰਚੇ ਸਨ, ਜਿੱਥੇ ਉਹਨਾਂ ਨੇ ਖੇਤਾਂ ਵਿੱਚ ਖੜੀਆਂ ਤਬਾਹ ਹੋਈਆਂ ਫਸਲਾਂ ਦਾ ਜਾਇਜ਼ਾ ਲਿਆ ਤੇ ਨਾਲ ਹੀ ਕਿਸਾਨਾਂ ਦੇ ਨਾਲ ਗੱਲਬਾਤ ਵੀ ਕੀਤੀ।
ਕਿੰਨਾ ਕੁ ਨੁਕਸਾਨ ਹੈ, ਕੀ ਕਰੇ ਅਧਿਕਾਰੀ?
ਬਹੁਤ ਦੁੱਖ ਆਉਂਦਾ ਹੈ ਜੀ ਕਿ ਕਿਸਾਨ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਦੇ ਉੱਤੇ ਜਦ ਕੁਦਰਤੀ ਆਫਤਾਂ ਕੋਈ ਆਉਂਦੀ ਹੈ, ਉਹ ਵੀ ਖੜੀ ਫਸਲ ਜਿਹੜੇ ਬਸ ਵੱਢਣ ਦੀ ਤਿਆਰੀ ਵਿੱਚ ਸੀ, ਕਈ ਖੇਤਾਂ 'ਚ ਤਾਂ ਕੰਬਾਈਨ ਵੀ ਖੇਤਾਂ ਦੇ ਵਿੱਚ ਲੱਗੀ ਹੋਈ ਸੀ, ਤੇ ਇਹ ਗੜਿਆਂ ਦੇ ਨਾਲ ਇੱਕਦਮ ਬੇਮੌਸਮੀ ਹੈ ਜਿਹੜਾ ਮੀਂਹ ਪੈ ਗਿਆ, ਗੜੇ ਪੈ ਗਏ, ਜਿਹਦੇ ਨਾਲ ਖੜੀ ਖੜੀ ਫਸਲ ਦਾ ਇੰਨਾ ਵੱਡਾ ਨੁਕਸਾਨ ਹੋ ਗਿਆ। ਪਿੱਛੇ ਦੇਖੋ, ਸਾਰੀ ਫਸਲ ਲਿਟ ਗਈ, ਜਿੰਨੇ ਦਾਣੇ ਸੀਗੇ ਬਾਸਮਤੀ ਦੇ ਜ਼ਮੀਨਾਂ 'ਚ ਢੇਰ ਢੇਰ ਗਏ ਤੇ ਐ ਖੜੀ ਹੋਈ ਹੈਗੀ ਬਿਨਾਂ ਕਿਸੇ ਦਾਣੇ ਦੀ। ਤੇ ਕਿਸਾਨ ਦਾ ਕਿਵੇਂ ਦਿਲ ਦਹਿਲਦਾ ਹੋਊਗਾ, ਕਿਉਂਕਿ ਇਸ ਫਸਲ ਦੇ ਉੱਤੇ ਉਹਦੀ ਸਾਰੀ ਕਮਾਈ ਨਿਰਭਰ ਹੁੰਦੀ ਹੈ, ਜਿਹਦੇ ਨਾਲ ਉਹਨੇ ਆਪਦਾ ਘਰ ਬਣਾਉਣਾ ਹੈ, ਆਪਦੇ ਬੱਚਿਆਂ ਵਿਆਹੁਣੇ ਨੇ, ਘਰ ਦਾ ਗੁਜ਼ਾਰਾ ਕਰਨਾ ਹੈਗਾ। ਤੇ ਜਦ ਖੜੀ ਖੜਾਈ ਫਸਲ ਇਸ ਤਰ੍ਹਾਂ ਤਬਾਹ ਹੋ ਜਾਂਦੀ ਹੈ ਤੇ ਉਸ ਪਰਿਵਾਰ ਦੇ ਉੱਤੇ ਕੀ ਬੀਤਦਾ ਹੋਊਗਾ, ਇਹ ਮਹਿਸੂਸ ਕਰਕੇ ਵੀ ਇਨਸਾਨ ਅੰਦਾਜ਼ਾ ਨਹੀਂ ਲਾ ਸਕਦਾ। ਲੇਕਿਨ ਇਸ ਤੋਂ ਵੱਡਾ ਦੁੱਖ ਤਾਂ ਹੁੰਦਾ ਹੈ ਕਿ ਇਸ ਔਖੇ ਸਮੇਂ 'ਚ ਜਿਸ ਸਰਕਾਰ ਨੂੰ ਅਸੀਂ ਵੋਟ ਪਾਉਂਦੇ ਹਾਂ ਕਿ ਇਹ ਸਰਕਾਰ ਸਾਡੇ ਦੁੱਖ ਸੁੱਖ ਵਿੱਚ ਸਾਥੀ ਹੋਊਗੀ, ਤੇ ਜੇ ਉਹ ਸਰਕਾਰ ਦਾ ਆਪਣਾ ਮੰਤਰੀ ਦਾ ਇਲਾਕਾ ਹੋਏ ਤੇ ਮੰਤਰੀ ਇੱਥੇ ਆ ਕੇ ਬੇਬਸੀ ਦੇ ਨਾਲ ਕਹੇ ਕਿ ਵੀ ਹਾਂ, ਇੱਥੇ ਪਟਵਾਰੀ ਸਾਹਿਬ ਨੂੰ ਹੁਕਮ ਹਦਾਇਤ ਦੇ ਕਿ ਇੱਥੇ ਸਾਰਾ ਤੁਸੀਂ ਸ਼ੁਰੂ ਕਰੋ ਆਪਦੀ ਕਾਰਵਾਈ, ਤੇ ਪਟਵਾਰੀ ਦਾ ਜਵਾਬ ਹੋਏ ਕਿ ਅਜੇ ਮੈਨੂੰ ਉੱਪਰੋਂ ਆਰਡਰ ਨਹੀਂ ਆਏ ਨੇ। ਤੇ ਅੱਜ ਇਹ 2 ਦਿਨ ਪੁਰਾਣੀ ਗੱਲ, ਤੇ ਅੱਜ ਡੀਸੀ ਸਾਹਿਬ ਨੂੰ ਮੈਂ ਗੱਲ ਕੀਤੀ, ਕਹਿੰਦੇ ਹਾਂਜੀ ਆਰਡਰ ਆ ਰਹੇ ਨੇ। ਤੇ ਜਿੱਥੇ ਆਰਡਰ ਆਉਣ 'ਚ 6 ਦਿਨ ਲੱਗ ਜਾਣਗੇ, ਤੇ ਇਹਨਾਂ ਲੋਕਾਂ ਨੇ ਤਾਂ ਇਹ ਫਸਲ ਇਹਨੂੰ ਨਾ ਜਲਾਉਣ ਜੋਗੇ ਨੇ, ਲੇਕਿਨ ਇਹਨੂੰ ਫਸਲ ਨੂੰ ਹੁਣ ਕੱਢ ਕੇ ਇਹਨਾਂ ਨੇ ਇੱਥੇ ਆਪਣੀ ਦੂਜੀ ਫਸਲ ਦੀ ਬਿਜਾਈ ਕਰਨੀ ਹੈਗੀ, ਤਾਂ ਉਹ ਕਿੰਨਾ ਲੇਟ ਆਪਾਂ ਕਰ ਸਕਦੇ ਹਾਂ? ਕਣਕ ਦੀ ਬਿਜਾਈ ਵਾਸਤੇ ਕਿੰਨਾ ਲੇਟ ਕਰ ਸਕਦੇ ਹਾਂ? ਤਾਂ ਕਿੰਨੀ ਚਿਰ ਇਹਨੂੰ ਇਸ ਤਰ੍ਹਾਂ ਰੱਖੀ ਰੱਖਣਗੇ? ਸੋ ਮੈਂ ਹੈਰਾਨ ਹਾਂ ਕਿ ਸਰਕਾਰ ਇਹਨਾਂ ਵੀ ਲੋਕਾਂ ਦੇ ਦਰਦ ਨੂੰ ਸਮਝਦੀ ਨਹੀਂ, ਤੇ ਜੇ ਖੇਤੀਬਾੜੀ ਮੰਤਰੀ ਦੇ ਪੱਲੇ ਕੁਛ ਨਹੀਂ ਤੇ ਆਪਾਂ ਕੀ ਆਸ ਕਰੀਏ ਜਿਹੜਾ ਆਪਣੇ ਹਲਕੇ 'ਚ ਕੱਖ ਕਰਨ ਜੋਗਾ ਨਹੀਂ। ਫਿਰ ਜਿਸ ਤਰ੍ਹਾਂ ਦਾ ਮਜਬੂਰ ਸਾਡਾ ਮੁੱਖ ਮੰਤਰੀ ਹੈ, ਜਿਹਨੇ ਪੰਜਾਬ ਦੇ ਸਾਰੇ ਹੱਕ ਵੇਚ ਛੱਡੇ ਉਸ ਦਿੱਲੀ ਤੇ ਆਏ ਹੋਏ ਜ਼ਮਾਨਤੀਆਂ ਦੇ ਲਾਲਿਆਂ ਦੇ ਹੱਥ, ਤੇ ਫਿਰ ਮੁੱਖ ਮੰਤਰੀ ਦਾ ਆਹ ਹਾਲ, ਤੇ ਫਿਰ ਮੁੱਖ ਮੰਤਰੀ ਦੀ ਸੁਣਵਾਈ ਨਹੀਂ ਤਾਂ ਮੰਤਰੀ ਦੀ ਕੀ ਸੁਣਵਾਈ, ਇਕੱਲਾ ਗੱਲਾਂ ਦੇਣ ਜੋਗੇ ਹੈਗੇ। ਲੇਕਿਨ ਮੈਂ ਫੇਰ ਵੀ ਉਮੀਦ ਤੇ ਆਸ ਕਰਦੀ ਹਾਂ ਕਿ ਹੁਣ ਤਾਂ ਵੋਟਾਂ ਨੂੰ 15 ਕੁ ਮਹੀਨੇ ਰਹਿ ਗਏ ਨੇ, ਹੁਣ ਹੀ ਹਰਕਤ 'ਚ ਆ ਜਾਣ। ਘੱਟ ਤੋਂ ਘੱਟ ਅੱਧਾ ਪੰਜਾਬ ਜਿਹੜਾ ਤਬਾਹ ਹੋ ਗਿਆ, ਉਹਨਾਂ ਨੂੰ ਕੱਖ ਨਹੀਂ ਦਿੱਤਾ। ਇੱਥੇ ਵੀ 2 ਸਾਲ ਪਹਿਲੇ ਕਣਕ ਦਾ ਨੁਕਸਾਨ ਹੋਇਆ ਸੀ, ਨਰਮੇ ਦਾ ਵੀ ਇਸ ਇਲਾਕੇ 'ਚ ਨੁਕਸਾਨ ਹੋਇਆ ਮੀਂਹ ਦੇ ਨਾਲ, ਮੇਰਾ ਖਿਆਲ 1.5 ਮਹੀਨੇ ਪਹਿਲੇ।
ਹਾਂਜੀ, ਘੱਟੋ ਘੱਟ 100% ਹੈ। ਜੇ ਆਪਾਂ ਇਹਨੂੰ ਵੱਢਾਂਗੇ ਬਾਸਮਤੀ ਨੂੰ, ਇਹਦੇ ਤੇ ਪਲੱਸ ਖਰਚਾ 2500 ਆਏਗਾ, ਜਿਹੜਾ ਬਾਹਰ ਕੱਢਣ ਦਾ ਵੱਖਰਾ ਆਏਗਾ ਜੀ। ਕੁੱਲ ਮਿਲਾ ਕੇ ਸਾਰੀ ਫਸਲ ਬਰਬਾਦ ਹੈ ਜੀ।
ਤੁਹਾਡੇ ਕੋਲ ਕਿੰਨੀ ਪੈਲੀ ਸੀ?
ਮੇਰੇ ਕੋਲ ਆਪਦੀ ਮਾਲਕੀ ਤਾਂ 5-6 ਕਿੱਲੇ ਆ, ਪਰ ਮੈਂ 50 ਕਿੱਲਿਆਂ ਦੀ ਵਾਹੀ ਕਰ ਰਿਹਾ, 45 ਪਲੱਸ ਚੱਲ ਰਿਹਾ, ਠੇਕੇ ਤੇ ਰੱਖੀ ਸੀ।
ਤੁਹਾਡਾ ਕਿੰਨਾ ਨੁਕਸਾਨ ਉਹਨੇ ਕਿੰਨੇ ਏਕੜਾਂ 'ਚ ਸੀਗਾ?
ਮੇਰੇ ਕੋਲ 13 ਏਕੜ ਬਾਸਮਤੀ ਸੀ ਜੀ, ਬਾਕੀ ਝੋਨਾ ਸੀ ਜੀ, ਪਰ ਝੋਨਾ ਵੀ ਐਤਕੀ ਮਾੜਾ ਰਿਹਾ, 60-65% ਚੜਿਆ, ਉੱਪਰ ਮਣ ਚੜਿਆ ਜੀ।
ਨਹੀਂ ਤਾਂ ਸਰਕਾਰ ਤੋਂ ਇਹ ਮੰਗ ਕਰਦੇ
ਕੀ ਮੰਗ ਕੀ ਕਰਦੇ ਹੋ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੀ ਬਾਂਹ ਫੜੇ, ਟਾਈਮ ਸਿਰ ਕੋਈ ਮੁਆਵਜ਼ਾ ਦੇਵੇ ਸਾਨੂੰ, ਗੋਗਲਾਂ ਤੇ ਮਿੱਟੀ ਨਾ ਝਾੜਨ, ਕਿਉਂਕਿ ਨਾ ਤਾਂ ਸਾਨੂੰ ਅਜੇ ਤੱਕ ਡੀਏਪੀ ਮਿਲ ਰਹੀ ਕਿਤੇ, ਜੇ ਕੋਈ ਮਿਲ ਰਹੀ ਤੇ ਨਾਲ ਗੰਦ ਮਿਲ ਰਿਹਾ। ਸਾਰੀਆਂ ਚੀਜ਼ਾਂ ਤੇ ਰੋਕ ਲਾਈ ਜਾਵੇ, ਕੱਲੀ ਸਾਨੂੰ ਡੀਏਪੀ ਮਿਲੇ, ਮੁਹੱਈਆ ਕਰਾਉਣ।
ਕਰੇ ਸਰਕਾਰ ਜਲਦੀ ਤੋਂ ਜਲਦੀ।
ਝੋਨੇ ਦੀ ਕਾਟ ਲਾਈ ਹੈ।
ਕਿੰਨਾ ਕੁ ਜਿਹੜਾ ਗੜਿਆਂ ਨਾਲ, ਮੀਂਹ ਨਾਲ ਕਿੰਨਾ ਕੁ ਨੁਕਸਾਨ ਹੋਇਆ ਤੇ ਉਹਨਾਂ ਕਿਹੜੀ ਫਸਲ ਦਾ ਹੋਇਆ?
ਨਰਮੇ ਦਾ ਵੀ ਹੋਇਆ, ਪਰ ਬਾਸਮਤੀ ਇਸ ਇਲਾਕੇ 'ਚ ਜ਼ਿਆਦਾ ਖੜੀ ਸੀ, ਲਗਭਗ 300 ਪਲੱਸ ਕਿੱਲਾ ਹੈ, 300 ਕਿੱਲਾ ਪਲੱਸ ਹੈ ਬਾਸਮਤੀ ਕੀ ਜੋ ਬਿਲਕੁਲ ਹੀ ਖਰਾਬ ਹੋ ਗਈ ਹੈ ਕਿ ਜਿਵੇਂ ਡਰਮ ਨਾਲ ਝਾੜੀ ਹੁੰਦੀ ਹੈ ਨਾ, ਐ ਕਿ ਵਿੱਚ ਇੱਕ ਦਾਣਾ ਵੀ ਨਹੀਂ। ਉਲਟਾ ਖਰਚਾ ਉਹਨੂੰ ਵਧਾ ਕੇ ਬਾਹਰ ਕੱਢਣੀ ਪੈਣੀ ਹੈ, ਉਵੇਂ ਤਾਂ ਕੋਈ ਫਾਇਦਾ ਨਹੀਂਗਾ ਕਿ ਕਣਕ ਵੀ ਨਹੀਂ ਬੀਜੀ ਜਾਣੀ ਹੈ, ਹਾਲੇ 25 ਦਿਨ ਕਣਕ ਵੀ ਲੇਟ ਹੋਣੀ ਹੈ। ਤੇ ਬਾਕੀ ਦੋ ਵਾਰੀ ਮੰਤਰੀ ਵੀ ਆ ਗਏ, ਪਹਿਲਾਂ ਗੁਰਮੀਤ ਸਿੰਘ ਖੁੱਡੀਆਂ ਵੀ ਐਮਐਲਏ ਆਏ ਨੇ ਇੱਥੇ, ਹੁਣ ਮੰਤਰੀ ਪੁਰਾਣੇ Har ਐਮਪੀ ਆਪਣੇ Harsimrat ਬਾਦਲ ਹੁਣੇ ਹੀ ਗਏ ਨੇ ਇੱਥੋਂ, ਤੇ ਉਹ ਕਹਿੰਦੇ ਤਾਂ ਹੈਗੇ ਕੁਝ ਕਰਾਂਗੇ। ਬਾਕੀ ਜਿੰਨਾ ਟਾਈਮ ਹੱਥ 'ਚ ਨਾ ਕੋਈ ਜੱਟ ਦੇ ਆਵੇ ਕੋਈ ਫਸਲ ਦਾ, ਓਨਾ ਟਾਈਮ ਤਾਂ ਫਿਰ ਗੱਲਾਂ ਤਾਂ ਸਾਰੇ ਹੀ ਕਰਦੇ ਹੁੰਦੇ ਆ। ਠੀਕ।
ਕਿਹੜੇ ਕਿਹੜੇ ਪਿੰਡਾਂ 'ਚ ਮਤਲਬ ਉਹਨੇ ਕਿੰਨੇ ਕੁ ਪਿੰਡਾਂ 'ਚ ਨੁਕਸਾਨ ਹੋ ਗਿਆ?
ਮਲੋਟ ਦੇ ਮਤਲਬ ਕਿ ਇੱਕ ਲਸਰ ਹੀ ਇਧਰੋਂ ਮਲੋਟ, ਡੱਬਵਾਲੀ ਢਾਬ, ਬੁਰਜਾ, ਗੁਰਸਰ ਯੋਧਾ, ਸ਼ਾਮ ਖੜਾ, ਛਾਪੇ ਵਾਲੀ, ਕੋਲਿਆਂ ਵਾਲੀ, ਇਹ ਪਿਆ ਬਠਿੰਡੇ ਨੂੰ ਇਹ ਗਈ ਹੈ ਲਸਰ ਜੀ।
ਕੀ ਮਤਲਬ ਤੁਹਾਡੇ ਹਿਸਾਬ ਨਾਲ ਉਹਨਾਂ ਕਿੰਨਾ ਕੁ ਮੁਆਵਜ਼ਾ ਹੋਣਾ ਚਾਹੀਦਾ ਜਿਹੜਾ ਕੋਈ?
ਮੁਆਵਜ਼ਾ ਘੱਟ ਤੋਂ ਘੱਟ ਜੱਟ ਦੀ ਜਿਵੇਂ ਬਾਸਮਤੀ ਫਸਲ 60,000 70,000 ਤੋਂ ਕਿੱਲਾ ਹੁੰਦੀ ਹੈ, ਪਰ ਇਹ ਤਾਂ ਪਿਛਲੀ ਵਾਰ ਵੀ ਜੋ ਕਣਕ ਮਰੀ ਸੀਗੀ ਉਦੋਂ ਵੀ ਗੋਂਗਲੂਆਂ ਤੋਂ ਮਿੱਟੀ ਝਾੜੀ ਸੀ, 6800 ਰੁਪਿਆ ਕਿੱਲੇ ਮਗਰ ਕੀ ਉਹਦੇ ਤੇ ਬਿਜਾਈ ਵੀ ਨਹੀਂ ਹੁੰਦੀ ਹੈਗੀ ਕਿ ਬੰਦਾ ਡੀਏਪੀ ਦੇ ਕਣਕ ਦੀ ਬਿਜਾਈ ਨਹੀਂ ਹੁੰਦੀ ਜਿੰਨਾ ਨਾ ਪੀਵੀਆਰ ਦਿੱਤਾ ਸੀਗਾ। 2.5 ਸਾਲਾਂ 'ਚ ਤਿੰਨ ਵਾਰੀ ਨੁਕਸਾਨ ਹੋ ਗਿਆ ਇਸੇ ਏਰੀਏ ਦੇ ਵਿੱਚ। ਬਾਕੀ ਨੁਕਸਾਨ ਇਹ ਤਾਂ ਕਹਿ ਰਹੇ ਨੇ ਕਿ ਦੇਵਾਂਗੇ, ਪਰ ਲਗਭਗ 30,000 ਤਾਂ ਹੋਣਾ ਹੀ ਚਾਹੀਦਾ ਨਾ, ਇਸ ਤੋਂ ਘੱਟ ਤਾਂ ਦੇਣਾ ਨਹੀਂ ਚਾਹੀਦਾ। ਹਾਂ, ਕਿੱਲੇ ਦਾ।
30,000 ਦਾ ਕੀ ਪੱਲੇ ਪਏਗਾ?